ਅਗਲੀ ਗੱਲ ਕਰੀਏ ਪੰਜਾਬ ਦੀ। ਸਰਕਾਰ ਤੋਂ ਬਹੁਤ ਉਮੀਦਾਂ ਹੁੰਦੀਆਂ ਨੇ ਜਿੱਥੇ ਕਿਤੇ ਵੀ ਸਰਕਾਰ ਚੁਣੀ ਜਾਂਦੀ ਹੈ। ਬਜਟ ਅਜਿਹਾ ਹੁੰਦਾ ਜਿਹਦੇ 'ਚ ਲੋਕ ਆਪਣਾ ਆਉਣ ਵਾਲਾ ਸਾਲ ਵੇਂਹਦੇ ਆ ਕਿ ਕੀ ਹੋਊਗਾ ਸਾਡੇ ਨਾਲ, ਸਾਡੇ ਨਾਲ ਕਿੰਨਾ ਕੁ ਟੈਕਸ ਸਾਡੇ ਤੇ ਪਊਗਾ, ਭਾਰ ਪਊਗਾ, ਕਿਹੜੀਆਂ ਚੀਜ਼ਾਂ ਅਸੀਂ ਸਸਤੀਆਂ ਖਰੀਦਾਂਗੇ, ਕਿੰਨੀ ਕੁ ਰਿਆਇਤ ਮਿਲੂਗੀ। ਬਜਟ ਬਜਟ ਸੈਸ਼ਨ ਹੋਣ ਜਾ ਰਿਹਾ ਜੀ ਪੰਜਾਬ ਦਾ, ਪਰ ਸਵਾਲ ਵੱਡਾ ਇਹ ਖੜਾ ਹੋ ਗਿਆ ਕਿ ਪੰਜ ਦਿਨਾਂ ਦੇ ਵਿੱਚ ਪੰਜਾਬ ਦੀ ਗੱਲ ਕਿਵੇਂ ਹੋਊਗੀ ਜੀ?
ਪ੍ਰਵੀਨ ਜੀ, ਇਹ ਗੱਲ ਆਪਾਂ ਜਦੋਂ ਪਿਛਲੇ ਸੈਸ਼ਨ ਹੋਏ ਨੇ ਤਦ ਵੀ, ਜਦੋਂ ਆ ਦੋ ਦਿਨਾਂ ਦਾ ਵਿਸ਼ੇਸ਼ ਇਜਲਾਸ ਕੀਤਾ ਸੀ ਤਦ ਵੀ ਆਪਾਂ ਇਹ ਗੱਲ ਕਰਦੇ ਆ ਕਿ ਪੰਜਾਬ ਦੇ ਮੂਹਰੇ ਇੰਨੀਆਂ ਚੁਣੌਤੀਆਂ, ਇੰਨੇ ਮਸਲੇ, ਇੰਨੇ ਮੁੱਦੇ ਖੜੇ ਨੇ, ਇੰਨੀ ਭਿਆਨਕ ਸਥਿਤੀ ਹੈ, ਉਹਦੇ ਬਾਵਜੂਦ ਵੀ ਇਹ ਗੱਲ ਕਰਨ ਦਾ ਦਮ ਕਿਉਂ ਨਹੀਂ ਰੱਖ ਰਹੇ?
ਹਾਂਜੀ। ਹੂੰ ਹੂੰ ਹੂੰ
ਜਿਹੜੇ ਕਹਿ ਕੇ ਆਏ ਸੀ ਕਿ ਲੰਬੇ ਸੈਸ਼ਨ ਕਰਿਆ ਕਰਾਂਗੇ, ਦੂਜਿਆਂ ਨੂੰ ਘੇਰਦੇ ਸੀ, ਹੁਣ ਭਗੌੜੇ ਕਿਉਂ ਹੋ ਰਹੇ ਨੇ?
ਹੂੰ ਹੂੰ ਜੀ ਜੀ।
ਐਮਐਲਏ ਤਾਂ ਚੁਣੇ ਹੀ ਵਿਧਾਨ ਸਭਾ ਦੇ ਮੈਂਬਰ ਲਈ ਗਏ ਨੇ।
ਹੂੰ ਹੂੰ
ਤੇ ਅੰਮ੍ਰਿਤਪਾਲ ਸਿੰਘ ਦਾ ਇੱਕ ਪਟੀਸ਼ਨ ਸੀਗੀ ਜਿਹੜੀ ਕਿ ਉਹ ਕਹਿੰਦੇ ਸੀਗੇ ਕਿ ਭਈ ਮੈਂ ਚੁਣਿਆ ਨੁਮਾਇੰਦਾ, ਮੈਂ ਆਪਣੇ ਹਲਕੇ ਦੀ ਗੱਲ ਤਾਂ ਕਰਾਂ, ਮੈਨੂੰ ਇਸ ਲਈ ਜਾਣ ਦਾ ਮੌਕਾ ਤਾਂ ਦਿੱਤਾ ਜਾਵੇ ਸੰਸਦ 'ਚ।
ਹੂੰ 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 ਹੂੰ
ਇੱਥੇ ਤਾਂ ਜਾਂਦੇ ਤਾਂ ਹੈਗੇ ਨੇ ਨਾ, ਉਹ ਤਾਂ ਉਹ ਤਾਂ ਅਗਲਾ ਗੱਲ ਤਾਂ ਨਹੀਂ ਚੱਕ ਪਾ ਰਿਹਾ ਕਿ ਉਹਦਾ ਡਿਬਰੂਗੜ੍ਹ ਜੇਲ੍ਹ 'ਚ ਆ।
ਹੂੰ ਹੂੰ ਜੀ ਜੀ।
ਤੁਸੀਂ ਤਾਂ ਜਾਂਦੇ ਹੋ, ਜਾ ਕੇ ਵੀ ਸੁੱਚੇ ਮੂੰਹ ਮੁੜੇ ਆਉਂਦੇ ਹੋ, ਕਿਉਂਕਿ ਤੁਹਾਨੂੰ ਉੱਥੇ ਮਾਈਕ ਹੀ ਨਹੀਂ ਪ੍ਰਦਾਨ ਹੁੰਦਾ, ਮੌਕਾ ਹੀ ਨਹੀਂ ਪ੍ਰਦਾਨ ਹੁੰਦਾ, ਸਮਾਂ ਹੀ ਨਹੀਂ ਤੁਹਾਡੇ ਲਈ, ਤੇ ਫਿਰ ਅਗਲਾ ਆਪਣੇ ਹਲਕੇ ਦੀ ਗੱਲ ਕਰੂਗਾ ਕਦੋਂ?
ਹੂੰ ਜੀ ਸਹੀ ਹੈ। ਹੂੰ
ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਮਤਲਬ ਅੱਜ ਕੱਲ ਸਾਡੇ ਲਾਣੇਦਾਰ ਸਾਹਿਬ ਐਨਕਾਂ ਲਾ ਕੇ ਗੱਲ ਕਰਨ ਜਾਂ ਲਾਹ ਕੇ ਗੱਲ ਕਰਨ, ਹਲਕੇ ਦੀਆਂ ਗੱਲਾਂ ਘੱਟ ਹੁੰਦੀਆਂ ਨੇ, ਹਲਕੀਆਂ ਗੱਲਾਂ ਵੱਧ ਹੁੰਦੀਆਂ ਨੇ।
ਹਾਂਜੀ ਹਾਂਜੀ। ਸਹੀ ਕਿਹਾ, ਸਹੀ।
ਸੋ ਹਾਲਤ ਇਹ ਹੈ।
ਹੂੰ
ਸੋ ਇਸ ਇਸ ਬਜਟ ਇਜਲਾਸ ਦੇ ਹਵਾਲੇ ਨਾਲ ਮੈਂ ਪਹਿਲਾਂ ਹੀ ਕਹਿੰਦਾ ਆ ਰਿਹਾ ਸੀ ਕਿ ਵੀ ਇਹ ਡੰਗ ਟਪਾਊ ਹੋਣਾ ਹੋਣਾ ਕੁਛ ਨਹੀਂ, ਉਹੀ ਨਿਕਲਿਆ।
ਹੂੰ
ਦੇਖਣ ਨੂੰ ਇਹ ਕਾਗਜ਼ਾਂ ਦੇ ਉੱਤੇ ਅੱਠ ਦਿਨ ਦਾ ਦਿਖਦਾ ਤੇ ਲੈ ਵੀ ਫਿਰ ਵੀ ਖਾਸਾ ਹੈ ਚੱਲ, ਕਿਉਂਕਿ ਪਹਿਲਾਂ ਤਾਂ ਐਂ ਸਰੀ ਜਾਂਦਾ ਸੀ ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਸੈਸ਼ਨ, ਤਾਂ ਉਹ ਚ ਅੱਠ ਦਿਨ ਬਹੁਤ ਲੱਗਦੇ ਨੇ ਕਿ ਇੱਕੀ ਤਰੀਕ ਨੂੰ ਸ਼ੁਰੂ ਹੋਣਾ, ਅਠਾਈ ਨੂੰ ਮੁੱਕਣਾ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਕਿ ਲਓ ਜੀ ਅੱਠ ਦਿਨਾਂ ਦਾ ਸੈਸ਼ਨ ਹੈ।
ਜੀ। ਹੂੰ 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 ਜੀ। ਹੂੰ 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 ਹੂੰ
ਇੱਕੀ ਤਰੀਕ ਨੂੰ ਦਿਨ ਸ਼ੁੱਕਰਵਾਰ ਹੈ
ਜੀ।
ਤੇ ਸ਼ੁੱਕਰਵਾਰ ਦੇ ਹਿਸਾਬ ਨਾਲ ਇਹਨਾਂ ਨੇ ਉਦਣ ਜੇ ਆ ਪਿਛਲੇ ਇਜਲਾਸ ਤੋਂ ਲੈ ਕੇ ਹੁਣ ਤੱਕ ਕੋਈ ਹਸਤੀ ਗਈ ਹੋਈ ਤਾਂ ਉਹਦੀ ਸ਼ਰਧਾਂਜਲੀ ਦੇਣੀ ਹੈ, ਤੇ ਉਹ ਤੋਂ ਬਾਅਦ ਫਿਰ ਰਾਜਪਾਲ ਦਾ ਭਾਸ਼ਣ ਹੋਣਾ, ਫਿਰ ਚਲੋ ਚਲੋ ਜੀ, ਫਿਰ ਸ਼ਨੀਵਾਰ ਐਤਵਾਰ ਦੀ ਛੁੱਟੀ ਆ ਗਈ।
ਹੂੰ ਹੂੰ ਹੂੰ
ਤਿੰਨ ਦਿਨ ਤੱਕ ਕੋਈ ਕੰਮ ਨਹੀਂ ਹੋਇਆ ਜੀ, ਨਾ ਸ਼ੁੱਕਰਵਾਰ ਹੋਇਆ, ਨਾ ਸ਼ਨੀਵਾਰ, ਨਾ ਐਤਵਾਰ, ਤਿੰਨ ਦਿਨ ਤਾਂ ਨਿਕਲ ਗਏ।
ਜੀ। ਹੂੰ
ਇੱਕੀ, ਬਾਈ, ਤੇਈ ਜਦੋਂ ਗਏ ਤਾਂ ਬਚਿਆ ਪਿੱਛੇ ਕੀ ਜੀ? ਪੰਜ ਦਿਨ।
ਹੂੰ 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 ਹੂੰ
ਹੁਣ ਇਹ ਬਜਟ ਸੈਸ਼ਨ ਸ਼ੁਰੂ ਹੋਊਗਾ ਜੀ ਚੌਵੀ ਤੋਂ, ਛੱਬੀ ਨੂੰ ਜਾ ਕੇ ਬਜਟ ਪੇਸ਼ ਹੋਊਗਾ, ਦੋ ਦਿਨ ਬਜਟ ਤੇ ਬਹਿਸ ਹੋਊਗੀ ਸਤਾਈ ਅਠਾਈ ਨੂੰ।
ਜੀ। ਹੂੰ ਹੂੰ
ਪੰਜ ਦਿਨਾਂ ਦੇ ਵਿੱਚੋਂ ਇੱਕ ਦਿਨ ਬਜਟ ਪੇਸ਼ ਹੋ ਗਿਆ, ਚਾਰ ਦਿਨਾਂ ਦੇ ਵਿੱਚ ਮੈਨੂੰ ਦੱਸ ਦਿਓ ਕਿਹੜਾ ਪੰਜਾਬ ਦਾ ਕੰਮ ਕਰ ਲੈਣਗੇ ਜੀ? ਇੱਕ ਸੌ ਸਤਾਰਾਂ ਐਮ ਐਲ ਏ ਦੀ ਹਾਜ਼ਰੀ ਨਹੀਂ ਪੂਰੀ ਲੱਗਣੀ।
ਹੂੰ ਨਹੀਂ ਲੱਗਣੀ, ਸਹੀ ਹੈ।
ਪੰਜਾਬ ਦੇ ਮੂਹਰੇ ਇਸ ਮੌਕੇ ਡਰੱਗ ਵਾਲਾ ਮਸਲਾ ਖੜਾ, ਤੁਸੀਂ ਬਣਾਓ ਉਹਦੇ ਤੇ ਕੋਈ ਪਾਲਿਸੀ। ਆ ਘਰ ਢਾਉਣ ਬਲਡੋਜ਼ਰ ਚਲਾਓ ਜੀ, ਜਾਹ ਚਲਾਓ ਜੀ।
ਹੂੰ
ਆ ਕੱਲ ਨੋਟਿਸ ਕਰਤੇ, ਕਹਿੰਦੇ ਸੌ ਫਾਰਮ ਹਾਊਸ ਬਣੇ ਨੇ ਜੀ ਚੰਡੀਗੜ੍ਹ ਦੇ ਨੇੜੇ, ਉਹ ਸਾਰੇ ਵੀ ਆਈ ਪੀ ਨੇ, ਕੋਈ ਪਾਰਟੀਆਂ ਦੇ ਨੇ, ਕੋਈ ਅਫਸਰਸ਼ਾਹੀ ਦੇ ਨੇ, ਕੋਈ ਕਿਸੇ ਦੇ ਨੇ, ਕੋਈ ਜੁਡੀਸ਼ੀਅਲ ਵਾਲੇ ਨੇ।
ਹੂੰ
ਉਹ ਨੋਟਿਸ ਕੱਢਿਆ ਜੀ ਕਿ ਤੁਹਾਡੇ ਫਾਰਮ ਹਾਊਸ ਜਾਇਜ਼ ਨੇ ਜਾਂ ਨਜਾਇਜ਼ ਨੇ, ਆ ਕੇ ਹਿਸਾਬ ਦਿਓ ਜੀ।
ਹੂੰ।
ਉਹ ਇਹੋ ਜਿਹੇ ਨੋਟਿਸ ਨਿਕਲਦੇ ਰਹਿੰਦੇ ਨੇ ਉਹਨਾਂ ਨੂੰ, ਤੇ ਤਾਂ ਵੀ ਉਹ ਜਵਾਬ ਦੇਣ ਨਹੀਂ ਆਉਂਦੇ।
ਹੂੰ। ਸਹੀ ਗੱਲ।
ਉਹਨਾਂ ਦੇ ਫੀਲੇ ਆਉਂਦੇ ਨੇ, ਕਿਸੇ ਦਾ ਵਕੀਲ ਆਉਂਦਾ, ਕਿਸੇ ਦਾ ਪੀਏ ਆਉਂਦਾ, ਜਾਂ ਕਿਸੇ ਦਾ ਕੋਈ ਹੋਰ ਅਧਿਕਾਰੀ ਆਉਂਦਾ ਜਵਾਬ ਦੇਣ, ਹੈਨਾ।
ਹੂੰ, ਹੂੰ, ਬਿਲਕੁਲ ਜੀ।
ਤੇ ਬੁਲਡੋਜ਼ਰ ਭੇਜ ਦਿਓ ਨਾ ਜਿਹੜੇ ਪੰਜਾਬ ਨੂੰ ਭੇਜ ਦਿਓ, ਇੱਧਰ ਨੂੰ ਕਿਉਂ ਨਹੀਂ ਗਏ? ਬੁਲਡੋਜ਼ਰ ਤਾਂ ਇੱਧਰ ਵੀ ਚੱਲਣੇ ਸੀ,
ਹੂੰ।
ਕਿੱਥੇ ਗਏ ਉਹ ਬੁਲਡੋਜ਼ਰ? ਸੋ ਇਸ ਲਈ ਉਸੇ ਤਰ੍ਹਾਂ ਪੰਜਾਬ ਦੇ ਨਸ਼ਿਆਂ ਨੂੰ ਲੈ ਕੇ ਨੀਤੀ ਦਾ ਕੋਈ ਰਾਹ ਨਹੀਂ, ਕਿਸਾਨੀ ਨੂੰ ਲੈ ਕੇ ਕੋਈ ਨੀਤੀ ਦਾ ਰਾਹ ਨਹੀਂ, ਪੰਜਾਬ ਦੇ ਛੋਟੇ ਦੁਕਾਨਦਾਰ ਦਾ ਕੋਈ ਹਿੱਲਾ ਵਸੀਲਾ ਕਰਨ ਲਈ ਤੁਹਾਡੇ ਕੋਲ ਰਾਹ ਨਹੀਂ, ਪੰਜਾਬ ਦਾ ਕਰਜ਼ਾ ਤੁਹਾਡੇ ਕੋਲ ਫਰਵਰੀ ਮਹੀਨੇ 'ਚ ਮਿਆਦ ਮੁੱਕ ਗਈ ਕਰਜ਼ਾ ਲੈਣ ਦੀ, ਆ ਮਾਰਚ ਮਹੀਨਾ ਲੰਘਾਉਣਾ ਔਖਾ ਹੋਇਆ ਪਿਆ ਤੁਹਾਨੂੰ ਕਿ ਕਿਵੇਂ ਟਪਾਉਣਾ ਹੈ, ਹੈਨਾ।
ਹੂੰ। ਹੂੰ, ਹੂੰ।
ਉਹ ਤੋਂ ਬਾਅਦ ਕੇਂਦਰ ਸਾਡੇ ਫੰਡ ਨਹੀਂ ਜਾਰੀ ਕਰਦਾ, ਰੁਜ਼ਗਾਰ ਬੇਰੁਜ਼ਗਾਰੀ ਵਾਲਾ ਮਸਲਾ ਬਣਿਆ ਹੋਇਆ, ਪ੍ਰਵਾਸ ਵਾਪਸ ਆਉਣ ਦਾ ਤੇ ਇੱਥੇ ਪ੍ਰਵਾਸੀਆਂ ਦੀ ਵੱਡੀ ਗਿਣਤੀ ਦਾ ਇੱਕ ਮਸਲਾ ਬਣਿਆ ਹੋਇਆ।
ਹੂੰ।
ਕਿੰਨੇ ਤਰ੍ਹਾਂ ਦੇ ਮੁੱਦੇ ਪੰਜਾਬ ਮੂਹਰੇ ਖੜੇ ਨੇ, ਪਾਣੀਆਂ ਦਾ ਮੁੱਦਾ ਆਪਣੇ ਆਪ 'ਚ ਮਸਲਾ ਇੱਕ, ਹੈਨਾ।
ਜੀ, ਜੀ।
ਸੋ ਇਹ ਸਾਰੀ ਸਥਿਤੀ ਨਾਲ ਨਜਿੱਠਣ ਲਈ ਕੋਈ ਨੀਤੀ ਘੜਦੇ, ਕਦੇ ਉਹਦੇ ਉੱਪਰ ਚਰਚਾ ਕਰਦੇ, ਕਦੇ ਮੰਥਨ ਕਰਦੇ। ਚੁਟਕਲੇ ਸੁਣਾਉਣ ਲਈ ਨਹੀਂ ਆ ਵਿਧਾਨ ਸਭਾ, ਤੰਜ ਕਸਣ ਲਈ ਨਹੀਂ ਆ ਵਿਧਾਨ ਸਭਾ, ਮੰਥਨ ਕਰਨ ਲਈ ਹੈ, ਤੇ ਉਹਦੇ ਤੇ ਕੁਝ ਹੁੰਦਾ ਹੀ ਨਹੀਂ।
ਹੂੰ, ਸਹੀ।
ਸੋ ਪੰਜ ਦਿਨਾਂ ਦਾ ਇਹ ਡਰਾਮਾ ਹੋਊਗਾ।
ਹੂੰ।
ਸਾਡਾ ਗਵਾਂਢੀ ਸੂਬਾ ਹਰਿਆਣੇ 'ਚ ਨੱਬੇ ਐਮ ਐਲ ਏ ਨੇ ਤੇ ਸਾਡੇ ਕੋਲ ਇੱਕ ਸੌ ਸਤਾਰਾਂ ਨੇ।
ਹਾਂਜੀ। ਹੂੰ।
ਉਹ ਨੱਬੇ ਐਮ ਐਲ ਏ ਵਾਲੀ ਵਿਧਾਨ ਸਭਾ ਸੱਤ ਮਾਰਚ ਤੋਂ ਲੈ ਕੇ ਅਠਾਈ ਮਾਰਚ ਤੱਕ ਬਜਟ ਇਜਲਾਸ ਚਲਾ ਰਹੀ ਹੈ।
ਹੂੰ।
ਸੱਤ ਤਰੀਕ ਤੋਂ ਚੱਲ ਰਿਹਾ ਉਹਨਾਂ ਦਾ, ਤੇ ਸਾਡਾ ਇੱਕੀ ਨੂੰ ਚੱਲ ਕੇ ਅਠਾਈ ਨੂੰ ਮੁੱਕ ਜਾਣਾ, ਤੇ ਉਹਦੇ ਵਿੱਚੋਂ ਵੀ ਤਿੰਨ ਦਿਨ ਐਂ ਲੰਘਣੇ।
ਜੀ। ਜੀ, ਬਿਲਕੁਲ।